ਕੀ ਤੁਸੀਂ ਇਹ ਜਾਣਕਾਰੀ ਰੱਖਦੇ ਹੋ ਕਿ Australia ਦੇ ਵਿੱਚ ਇਸ ਮੌਕੇ ਕਿੰਨੇ ਲੋਕ ਇਨਲੀਗਲ ਨੇ, ਕਿੰਨੇ ਲੋਕ ਇਮੀਗ੍ਰੇਸ਼ਨ ਦੇ ਡਿਟੈਂਸ਼ਨ ਸੈਂਟਰਾਂ ਦੇ ਵਿੱਚ ਨੇ ਅਤੇ ਕਿੰਨੇ ਲੋਕਾਂ ਵੱਲੋਂ Asylum ਦਾ ਵੀਜ਼ਾ ਅਪਲਾਈ ਕੀਤਾ ਹੋਇਆ? ਸੋ ਡਿਪਾਰਟਮੈਂਟ ਆਫ ਹੋਮ ਅਫੇਅਰਸ ਅਤੇ ਔਜ਼ ਈਜ਼ੀ ਰਿਪੋਰਟ ਦੇ ਅਨੁਸਾਰ, ਇਹ ਰਿਪੋਰਟ ਜਿਹੜੀ ਇਕੱਤੀ ਦਸੰਬਰ ਦੋ ਹਜ਼ਾਰ ਚੌਵੀ ਦੇ ਮੁਤਾਬਕ ਕਨਕਲੂਡ ਕੀਤੀ ਗਈ ਹੈ, ਉਹਦੇ ਅਨੁਸਾਰ ਇਸ ਮੌਕੇ Australia ਦੇ ਵਿੱਚ ਪਝੱਤਰ ਹਜ਼ਾਰ ਚਾਰ ਸੌ ਲੋਕ ਇਨਲੀਗਲ ਰੂਪ ਦੇ ਵਿੱਚ ਰਹਿ ਰਹੇ ਨੇ ਤੇ ਗਿਆਰਾਂ ਸੌ ਚੌਂਤੀ ਲੋਕ ਇਮੀਗ੍ਰੇਸ਼ਨ ਡਿਟੈਂਸ਼ਨ ਦੇ ਵਿੱਚ ਨੇ, ਤੇ ਜਿਨ੍ਹਾਂ 'ਚ ਟੌਪ ਪੰਜ ਕੰਟਰੀ ਨੇ ਨਿਊਜ਼ੀਲੈਂਡ ਜਿਹਦੇ ਇੱਕ ਸੌ ਅਠਾਸੀ ਨੇ, ਇਰਾਨ ਦੇ ਤਰੇਹਠ ਨੇ, ਭਾਰਤ ਦੇ ਅਠਵੰਜਾ ਨੇ, ਵੀਅਤਨਾਮ ਦੇ ਪਚਵੰਜਾ ਨੇ, ਇੰਗਲੈਂਡ ਦੇ ਸੰਤਾਲੀ ਨੇ। ਤੇ ਇਹ ਜਿਹੜੇ ਡਿਟੈਂਸ਼ਨ ਸੈਂਟਰਾਂ ਦੇ ਵਿੱਚ ਹੈਗੇ ਆ, ਇਹਨਾਂ ਦੇ ਵਿੱਚੋਂ ਪਚਾਸੀ ਫੀਸਦ ਲੀਗਲ ਰੂਪ ਦੇ ਵਿੱਚ ਆਏ ਸਨ ਤੇ ਪੰਦਰਾਂ ਫੀਸਦ ਇਨਲੀਗਲ ਰੂਪ ਦੇ ਵਿੱਚ Australia ਪਹੁੰਚੇ ਸਨ। ਤੇ ਇਹ ਤੋਂ ਇਲਾਵਾ ਇੱਕ ਲੱਖ ਅਠਾਰਾਂ ਹਜ਼ਾਰ ਲੋਕਾਂ ਦੇ ਇਸ ਮੌਕੇ Australia ਦੇ ਵਿੱਚ Asylum ਦੇ ਕੇਸ ਲਾਏ ਹੋਏ ਆ, ਜਿਹਦੇ ਕਰਕੇ ਕਿ ਹੋਰ ਕੇਸਾਂ ਉੱਤੇ ਵੀ ਪ੍ਰਭਾਵ ਪੈ ਰਿਹਾ ਤੇ ਫੈਸਲੇ ਲੈਣ ਦੇ ਵਿੱਚ ਦੇਰੀ ਹੋ ਰਹੀ ਹੈ।